ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨੌਜਵਾਨ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਹੈ ਕਿ ਪਿੰਡ ਉੱਭਿਆ ਯੁਵਕ ਸੇਵਾਵਾਂ ਕਲੱਬ ਦੇ ਨੌਜਵਾਨਾਂ ਵੱਲੋਂ ਪਿੰਡ ਉੱਭਿਆ ਗੁਰੂ ਘਰ ਵਿੱਚ ਦਸਤਾਰ ਸਿਖਲਾਈ ਕੈਂਪ ਲਾਇਆ ਜਾ ਰਿਹਾ ਹੈ, ਜਿਹਦੇ ਅਠਾਰਾਂ ਨਵੰਬਰ ਤੋਂ ਲੈ ਕੇ ਚੌਵੀ ਨਵੰਬਰ ਤੱਕ। ਸੋ ਜਿਹਦੇ ਵਿੱਚ ਬਹੁਤ ਸਾਰੇ ਨੌਜਵਾਨ ਦਸਤਾਰਾਂ ਦੀ ਸਿਖਲਾਈ ਲੈਣ ਵਾਸਤੇ ਆਉਂਦੇ ਨੇ। ਜਿਹੜੇ ਅਜੇ ਤੱਕ ਵੀਰ ਦਸਤਾਰਾਂ ਸਿੱਖਣ ਵਾਸਤੇ ਨਹੀਂ ਆਏ, ਸੋ ਉਹਨਾਂ ਨੂੰ ਬੇਨਤੀ ਹੈ ਵੀ ਸਾਰੇ ਵੀਰ ਭਰਾ ਸ਼ਾਮ ਨੂੰ ਸਾਢੇ ਚਾਰ ਵਜੇ ਤੋਂ ਸਾਢੇ ਛੇ ਵਜੇ ਤੱਕ ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਉੱਭਿਆ ਪਹੁੰਚਿਆ ਕਰੋ। ਤੇ ਚੌਵੀ ਨੂੰ ਦਸਤਾਰ ਸਿਖਲਾਈ ਕੈਂਪ ਜੋ ਲੱਗ ਰਿਹਾ, ਇਹਦੀ ਸਮਾਪਤੀ ਹੋਣੀ ਹੈ ਤੇ ਦਸਤਾਰ ਮੁਕਾਬਲੇ ਕਰਾਏ ਜਾਣੇ ਨੇ, ਲੰਬੇ ਕੇਸਾਂ ਦੇ ਮੁਕਾਬਲੇ ਕਰਾਏ ਜਾਣੇ ਨੇ ਤੇ ਜਿਨ੍ਹਾਂ ਦੀਆਂ ਦਸਤਾਰਾਂ ਸੋਹਣੀਆਂ ਹੋਣਗੀਆਂ, ਲੰਬੇ ਕੇਸ ਹੋਣਗੇ, ਉਹਨਾਂ ਨੂੰ ਵਿਸ਼ੇਸ਼ ਇਨਾਮ ਦੇ ਕੇ ਨਵਾਜਿਆ ਜਾਏਗਾ। ਸੋ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਇਲਾਕੇ ਭਰ ਦਿਆਂ ਨੂੰ, ਇਸ ਕੈਂਪ ਦੇ ਵਿੱਚ ਨੌਜਵਾਨਾਂ ਵੱਲੋਂ ਕੋਈ ਫੀਸ ਪੈਸੇ ਨਹੀਂ ਰੱਖੇ ਗਏ। ਉਹ ਫ੍ਰੀ ਦੇ ਵਿੱਚ ਵਧੀਆ ਕੋਚ ਸੱਦ ਕੇ ਦਸਤਾਰ ਸਿਖਲਾਈ ਕੈਂਪ ਦੇ ਵਿੱਚ ਨੌਜਵਾਨਾਂ ਨੂੰ ਦਸਤਾਰਾਂ ਸਿਖਾਈਆਂ ਜਾ ਰਹੀਆਂ ਨੇ। ਸੋ ਹੋਰ ਬਹੁਤ ਸਾਰੇ ਵੀਰ ਸਾਡੇ ਖੇਡਾਂ ਕਰਾਉਂਦੇ ਨੇ, ਚਲੋ ਉਹ ਆਪਣੀ ਥਾਂ ਤੇ ਠੀਕ ਨੇ, ਪਰ ਇਹ ਜਿਹੜਾ ਨੌਜਵਾਨ ਅ, ਯੁਵਕ ਸੇਵਾਵਾਂ ਕਲੱਬ ਦੇ ਨੌਜਵਾਨਾਂ ਵੱਲੋਂ ਹਰ ਸਾਲ ਇਹ ਕੈਂਪ ਰਖਾਇਆ ਜਾਂਦਾ ਹੈ, ਦਸਤਾਰ ਸਿਖਲਾਈ ਕੈਂਪ। ਸੋ ਇਹ ਬਹੁਤ ਸੋਹਣਾ ਉਪਰਾਲਾ ਹੈ। ਆਪਣੇ ਵਿਰਸੇ ਨਾਲ, ਆਪਣੇ ਮੁੱਢ ਨਾਲ, ਆਪਣੇ ਸਿੱਖੀ ਸਿਧਾਂਤਾਂ ਦੇ ਨਾਲ ਅਸੀਂ ਜੁੜਦੇ ਹਾਂ ਜਦੋਂ ਅਸੀਂ ਆਪਣੇ ਕੇ ਸਿਰ ਤੇ ਦਸਤਾਰ ਸਜਾਉਂਦੇ ਹਾਂ। ਇਹ ਕਲੱਬ ਵਾਲੇ ਨੌਜਵਾਨਾਂ ਦਾ ਬਹੁਤ ਸੋਹਣਾ ਉਪਰਾਲਾ ਹੈ। ਗੁਰੂ ਮਹਾਰਾਜ ਇੱਦਾਂ ਹੀ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ਣ, ਹੋਰ ਵੱਡੀ ਪੱਧਰ ਤੇ ਇੱਦਾਂ ਦੇ ਉਪਰਾਲੇ ਕਰ ਸਕਣ ਜੀ। ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਵੀ ਇਸ ਕੈਂਪ ਦੇ ਵਿੱਚ ਆ ਕੇ ਲਾਭ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।